SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜੀ ਦੁਖਦਾਇਕ ਖਬਰ ਸਾਹਮਣੇ ਆਈ ਹੈ ਉਹਦੇ ਬਾਬਤ ਗੱਲ ਕਰਦੇ ਹਾਂ ਜੀ। ਸੀਨੀਅਰ ਅਕਾਲੀ ਆਗੂ Sukhdev Singh Dhindsa ਦਾ ਦੇਹਾਂਤ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਸੀਨੀਅਰ ਅਕਾਲੀ ਆਗੂ Sukhdev Singh Dhindsa ਦੀ ਕੱਲ ਮੌਤ ਹੋ ਗਈ ਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ। ਪਿਛਲੇ ਲੰਮੇ ਸਮੇਂ ਤੋਂ ਆਪਾਂ SadeAala Radio ਦੇ ਉੱਤੇ ਕਈ ਵਾਰ ਸਾਂਝੀਆਂ ਕੀਤੀਆਂ ਖਬਰਾਂ ਕਿ ਉਹਨਾਂ ਦੀ ਸਿਹਤ ਦੇ ਵਿੱਚ ਭਾਈ ਹੁਣ ਵਿਗਾੜ ਚੱਲ ਰਿਹਾ, ਉਹਨਾਂ ਨੂੰ ਦਾਖਲ ਕਰਵਾਤਾ, ਉਹਨਾਂ ਨੂੰ ਛੁੱਟੀ ਮਿਲ ਗਈ, ਡਾਕਟਰਾਂ ਨੇ ਆਹ ਗੱਲ ਕਹੀ ਆ, ਉਹਨਾਂ ਨੂੰ ਸਾਹ ਦੀ ਤਕਲੀਫ ਸੀ ਇਸ ਕਰਕੇ ਲਿਆਂਦਾ ਗਿਆ। ਪਰ ਕੱਲ ਉਹਨਾਂ ਨੂੰ ਹਸਪਤਾਲ ਦੇ ਵਿੱਚੋਂ ਮ੍ਰਿਤਕ ਤੌਰ ਦੇ ਉੱਤੇ ਲੈ ਕੇ ਗਏ ਆ, ਉਹਨਾਂ ਨੂੰ ਬਚਾ ਕੇ ਨਹੀਂ ਲਿਜਾਇਆ ਜਾ ਸਕਿਆ। ਸੋ ਨੱਬੇ ਸਾਲ ਦੇ ਕਰੀਬ ਕਰੀਬ ਇਹਨਾਂ ਦੀ ਉਮਰ ਸੀ, ਕੱਲ ਇਹਨਾਂ ਦੀ ਮੌਤ ਹੋ ਗਈ ਹੈ ਜੀ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਇਹਨਾਂ ਦਾ ਸੰਸਕਾਰ ਭਲਕ ਹੋਊਗਾ, ਯਾਨੀ ਕਿ ਤੀਹ ਤਰੀਕ ਨੂੰ ਉਹਨਾਂ ਦਾ ਸੰਸਕਾਰ ਹੋਊਗਾ, ਕਿਉਂਕਿ ਇਹਨਾਂ ਦੀ ਇੱਕ ਧੀ ਇਸ ਵੇਲੇ ਵਿਦੇਸ਼ ਦੇ ਵਿੱਚ ਆ ਤੇ ਉਹਦੇ ਆਉਣ ਤੋਂ ਬਾਅਦ ਇਹ ਸੰਸਕਾਰ ਹੋਣਾ। ਸੋ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ, ਨੱਬੇ ਸਾਲ ਦੀ ਉਮਰ ਬਹੁਤ ਆ, ਪਰ ਗੱਲ ਇਹ ਵੀ ਜਿਹੜੇ ਬੰਦੇ ਨੂੰ ਖਬਰਾਂ ਦੇ ਵਿੱਚ ਪੜ੍ਹਦੇ ਰਹੇ ਹੋਗੇ ਉਹਦੇ ਨਾਲ ਇੱਕ ਅਜੀਬ ਜਿਹੀ ਅਟੈਚਮੈਂਟ ਹੁੰਦੀ ਆ। ਪਰ ਗੱਲ ਵੀ ਤੁਰ ਭਾਵੇਂ ਸਭ ਨੇ ਜਾਣਾ, ਪਰ ਜਿਹੜੇ ਢੀਂਡਸਾ ਸਾਹਿਬ ਸੀ ਇਹ ਅਕਾਲੀ ਦਲ ਦੇ ਸਭ ਤੋਂ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਸੀ, ਵੱਡੇ ਬਾਦਲ ਸਾਹਿਬ ਤੋਂ ਦੂਜੇ ਨੰਬਰ ਤੇ। ਸੋ ਇਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਅਹੁਦਿਆਂ ਦੇ ਉੱਤੇ ਕੰਮ ਕੀਤਾ। ਇਹ ਅਕਾਲੀ ਦਲ ਦੇ ਵੱਲੋਂ ਰਾਜ ਸਭਾ ਦੇ ਮੈਂਬਰ, ਲੋਕ ਸਭਾ ਦੇ ਮੈਂਬਰ, ਵਿਧਾਇਕ ਬੜੀ ਵਾਰ ਰਹੇ, ਮੰਤਰੀ ਰਹੇ, ਕੇਂਦਰ ਦੇ ਮੰਤਰੀ ਵੀ ਰਹੇ ਆ, Punjab ਦੇ ਮੰਤਰੀ ਵੀ ਰਹੇ ਆ। ਸੋ ਇਹਨਾਂ ਦੀ ਆਖਰੀ ਵਰਿਆਂ ਦੇ ਵਿੱਚ ਅਕਾਲੀ ਦਲ ਦੇ ਨਾਲੋਂ ਤੜਕ ਹੋ ਗਈ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਤੇ ਉਧਰ ਰਣਜੀਤ ਸਿੰਘ ਬ੍ਰਹਮਪੁਰਾ ਗਰੁੱਪ ਨੇ ਮਿਲ ਕੇ, ਤੇ ਆਪਾਂ ਜਾਣਦੇ ਜੀ ਕਿ ਇੱਕ ਸੰਯੁਕਤ ਅਕਾਲੀ ਦਲ ਆਪਦਾ ਬਣਾ ਲਿਆ ਸੀ। ਇਹ ਵੱਖਰੀ ਗੱਲ ਆ ਵੀ ਪਿਛਲੇ ਵਰੇ ਯਾਨੀ ਕਿ ਵੀਹ ਸੌ ਚੌਵੀ ਦੇ ਵਿੱਚ ਸੰਯੁਕਤ ਅਕਾਲੀ ਦਲ ਦਾ ਰਲੇਵਾਂ ਕਰ ਲਿਆ ਸੀ, ਮਰਜ ਕਰ ਲਿਆ ਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹਨਾਂ ਨੇ। ਸੋ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਇਹਨਾਂ ਨੇ ਦੇਖਿਆ, ਬੜਾ ਕੁਝ ਇਹਨਾਂ ਨੇ ਹੰਢਾਇਆ ਤੇ ਬੜਾ ਕੁਝ ਕੀਤਾ। ਤੇ ਭਗਵੰਤ ਮਾਨ ਦੇ ਕੋਲੋਂ ਹਾਰ ਵੀ ਗਏ ਸੀਗੇ ਜੀ ਲੋਕ ਸਭਾ ਦੀ ਚੋਣ, ਜਿਹੜੇ ਹੁਣ ਮੁੱਖ ਮੰਤਰੀ ਆ ਭਗਵੰਤ ਮਾਨ। ਸੋ ਇਹਨਾਂ ਦੀ ਮੌਤ ਦੇ ਉੱਤੇ ਤੇ ਸਭ ਨੇ ਦੁੱਖ ਦਾ ਇਜ਼ਹਾਰ ਕੀਤਾ। ਸੁਖਬੀਰ ਸਿੰਘ ਬਾਦਲ ਨੇ ਕੀਤਾ, Bharat ਦੇ ਪ੍ਰਧਾਨ ਮੰਤਰੀ ਨੇ ਕੀਤਾ, ਕਈ ਕੇਂਦਰੀ ਮੰਤਰੀਆਂ ਨੇ ਕੀਤਾ, ਜਥੇਦਾਰ ਨੇ ਕੀਤਾ, ਹੋਰਾਂ ਸ਼ਖਸੀਅਤਾਂ ਦੇ ਵੱਲੋਂ ਵੀ ਇਹਨਾਂ ਦੀ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਸੋ ਇਹਨਾਂ ਦੇ ਕੋਲੇ ਪਦਮ ਸ਼੍ਰੀ ਪਦਮ ਭੂਸ਼ਣ ਪੁਰਸਕਾਰ ਵੀ ਮਿਲਿਆ ਸੀ। ਜਿਹੜਾ ਪਦਮ ਭੂਸ਼ਣ ਪੁਰਸਕਾਰ ਸੀ ਇਹਨਾਂ ਨੇ ਕਿਸਾਨ ਅੰਦੋਲਨ ਦੇ ਹੱਕ ਦੇ ਵਿੱਚ ਉਹ ਕੇਂਦਰ ਨੂੰ ਵਾਪਸ ਕਰਤਾ ਸੀਗਾ। ਸੋ ਇਹ ਉਦੋਂ ਖਬਰਾਂ ਵੀ ਹਾਈਲਾਈਟ ਹੋਈਆਂ ਸੀ। ਸੋ Sukhdev Singh Dhindsa ਕਹਿਣ ਦਾ ਭਾਵ ਦੁਨੀਆ ਦੇ ਉੱਤੇ ਨਹੀਂ ਰਹੇ। ਇਹਨਾਂ ਦਾ ਪੁੱਤ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਵਿੱਤ ਮੰਤਰੀ Punjab, ਤੇ ਉਹ ਵੀ ਇਸ ਵੇਲੇ ਰਾਜਨੀਤੀ ਵਿੱਚ ਸਰਗਰਮ ਆ। ਪਰ ਮੈਂ ਕੱਲ ਤਸਵੀਰਾਂ ਦੇਖੀਆਂ ਤੇ ਬਿਲਕੁਲ ਇਹ ਇਕਹਿਰੇ ਸਰੀਰ ਦੇ ਮਾਲਕ ਹੋ ਗਏ ਸੀ, ਬਿਲਕੁਲ ਜਿਵੇਂ ਆਪਾਂ ਕਹਿ ਦਈਏ ਵੀ ਬੇਪਛਾਣ ਹੋ ਗਏ। ਇੱਕ ਤਾਂ ਉਮਰ ਦੇ ਕਰਕੇ ਵੀ ਸੀ, ਕੁਝ ਕੁ ਹੋਰ ਵੀ ਸਿਹਤ ਦੇ ਕਾਰਨ ਬਣ ਜਾਂਦੇ ਆ। ਸੋ ਇਹਨਾਂ ਦੀ ਭਾਈ ਮੌਤ ਹੋ ਗਈ ਆ।
ਅਕਾਲੀ ਦਲ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਚਲੋ ਬਣਦੀ ਨਾ ਬਣਦੀ, ਘੱਟ ਬਣਦੀ, ਕਰੂਰਾ ਮਿਲਦਾ ਜਾਂ ਨਹੀਂ ਮਿਲਦਾ, ਚਲੋ ਸਾਰੀ ਉਮਰ ਤਾਂ ਕਦੇ ਵੀ ਕਿਸੇ ਦਾ ਕਿਸੇ ਨਾਲ ਨਹੀਂ ਮਿਲਦਾ, ਪਰ ਇੱਕ ਵੱਡਾ ਤਜਰਬੇਕਾਰ ਨੇਤਾ ਜਿਹੜਾ ਉਹ Punjab ਦੀ ਧਰਤੀ ਤੋਂ ਚਲਾ ਗਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਵੀ ਜਿਨ੍ਹਾਂ ਦਾ ਨਾਂ ਖਬਰਾਂ ਦੇ ਵਿੱਚ ਪੜ੍ਹਨ ਦੀ ਆਦਤ ਹੋਵੇ ਉਹਨਾਂ ਨਾਲ ਇੱਕ ਅਲੱਗ ਜਿਹੀ ਅਟੈਚਮੈਂਟ ਹੁੰਦੀ ਹੈ। ਖੈਰ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਤੇ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਅੱਗੇ ਵਧਦੇ ਹਾਂ ਜੀ, ਕੱਲ੍ਹ ਹੀ ਆਪਾਂ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਟਹਿਣਾ ਸਾਹਿਬ ਕਿ jalandhar ਦੇ ਵਿੱਚ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਇੱਕ ਵਕੀਲ ਦਾ, ਤੇ ਹੁਣ ਕਹਿੰਦੇ ਕਿ ਇੱਕ ਨਵਾਂ ਸੱਚ ਸਾਹਮਣੇ ਆਇਆ ਜੀ ਸਭ ਕੁਝ ਦੇ ਬਾਬਤ, ਕੀ ਗੱਲ ਹੈ?
ਹਾਂ ਬਿਲਕੁਲ ਜੀ ਬਿਲਕੁਲ। ਦੇਖੋ ਨਵਾਂ ਸੱਚ ਇਹ ਹੈ ਜੀ ਕਿ ਪਹਿਲਾਂ ਤਾਂ ਖਬਰ ਇਹ ਆਈ ਸੀ ਕਿ ਇੱਕ ਬੰਦੇ ਦਾ ਕਤਲ ਕਰ ਦਿੱਤਾ ਗਿਆ, ਵਕੀਲ ਦਾ ਕਤਲ ਹੋ ਗਿਆ, ਵਕੀਲ ਦੀ ਗੋਲੀ ਵੱਜ ਕੇ ਮੌਤ ਹੋ ਗਈ। ਹੁਣ ਜਦੋਂ ਗੋਲੀ ਦੇ ਨਾਲ ਮੌਤ ਹੋ ਗਈ ਤਾਂ ਆਪਾਂ ਇਹ ਸੋਚਦੇ ਵੀ ਸ਼ਾਇਦ ਪਿਸਤੌਲ ਰਿਵਾਲਵਰ ਸਾਫ਼ ਕਰਦਿਆਂ ਦੀ ਮੌਤ ਹੋ ਗਈ ਹੈ, ਜਿਵੇਂ ਕਿ ਆਮ ਤੌਰ ਤੇ Punjab ਦੇ ਵਿੱਚੋਂ ਕਈ ਵਾਰੀ ਖਬਰਾਂ ਆਉਂਦੀਆਂ। ਪਰ ਹੁਣ ਭਾਈ ਇਸ ਮਾਮਲੇ ਦੇ ਵਿੱਚ ਨਵੀਂ ਜਾਣਕਾਰੀ ਆਈ ਹੈ ਵੀ ਇਹ ਮੌਤ ਆ ਜਿਹੜੀ ਉਹ ਕਤਲ ਦੇ ਰੂਪ ਦੇ ਵਿੱਚ ਹੈ। ਹੁਣ ਕਤਲ ਕਿਹਨੇ ਕੀਤਾ ਹੋਇਆ? ਪੁਲਿਸ ਨੇ ਗੁਆਂਢੀ ਗ੍ਰਿਫਤਾਰ ਕਰ ਲਏ ਆ, ਮੀਆਂ ਬੀਵੀ ਤੇ ਉਹਨਾਂ ਦਾ ਪੁੱਤ। ਤੇ ਪਤਾ ਇਹ ਲੱਗਾ ਜੀ ਕਿ ਗੁਆਂਢਣ ਨੇ ਗੋਲੀ ਚਲਾਈ ਆ। ਜਿਵੇਂ ਕਿ ਹੁਣ ਤੱਕ ਦੀ ਖਬਰ ਹੈ ਵੀ ਪਾਰਕਿੰਗ ਦਾ ਰੌਲਾ ਸੀ ਤੇ ਇਹ ਘਰੇ ਜਾ ਕੇ ਕੁਝ ਕਹਿ ਕੇ ਵੀ ਆਇਆ ਸੀ ਤੇ ਕਹਿੰਦੇ ਵੀ ਉਹਨਾਂ ਨੇ ਗੋਲੀ ਮਾਰਤੀ ਆ ਤੇ ਫਿਰ ਇਹਦੀ ਮੌਤ ਹੋ ਗਈ ਆ। ਸੋ ਫਿਲਹਾਲ ਭਾਈ ਆਹ ਜਾਣਕਾਰੀਆਂ ਆ ਰਹੀਆਂ ਤੇ ਵੇਹਨੇ ਭਾਈ ਪੁਲਿਸ ਇਸ ਮਾਮਲੇ 'ਚ ਅਗਲੀ ਪੜਤਾਲ ਕੀ ਕਰਦੀ ਆ। ਪਰ ਕਿਉਂਕਿ ਇੱਕ ਨਾਮੀ ਬੰਦਾ ਸੀ ਸ਼ਹਿਰ ਦੇ ਵਿੱਚ, ਵਕੀਲ ਦੇ ਤੌਰ ਦੇ ਉੱਤੇ ਵੀ ਤੇ ਹੋਰ ਬਾਕੀ ਵੱਖ-ਵੱਖ ਸਿੱਖ ਸੰਸਥਾਵਾਂ ਦੇ ਨਾਲ, ਸਿੱਖ ਜਥੇਬੰਦੀਆਂ ਦੇ ਨਾਲ ਇਹਦੀ ਅਟੈਚਮੈਂਟ ਸੀ, ਸੋ ਇਸ ਕਰਕੇ ਭਾਈ ਇਹਦੀ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਵੀ ਆ। ਤੇ Punjab ਦੇ ਵਿੱਚ ਕੌਣ ਕਿਹਨੂੰ ਗੋਲੀ ਮਾਰ ਜੇ ਇਹਦਾ ਵੀ ਪਤਾ ਲੱਗਦਾ ਇੱਥੋਂ ਵੀ ਭਾਈ ਗੁਆਂਢੀ ਤੁਹਾਡੇ ਵੱਲ ਗੋਲੀ ਚਲਾ ਦੇਵੇ, ਪਾਰਕਿੰਗ ਦੇ ਪਿੱਛੇ ਬੰਦੇ ਅੱਜ ਕੱਲ੍ਹ ਲੋਕ ਇੰਨੇ ਹਿੰਸਕ ਹੋਏ ਫਿਰਦੇ ਆ ਵੀ ਤੁਹਾਡੇ ਗੋਲੀ ਮਾਰ ਕੇ ਬਾਅਦ ਦੇ ਵਿੱਚ ਕੋਈ ਪਤਾ ਵੀ ਨਾ ਲਵੇ ਵੀ ਭਾਈ ਹੋ ਕੀ ਗਿਆ, ਗੱਲ ਦੇ ਉੱਤੇ ਪਰਦਾ ਹੀ ਪੈ ਜੇ। ਸੋ ਆਹ ਗੱਲਾਂ ਵੀ ਹੈਗੀਆਂ। ਸੋ ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਭਾਈ ਬਚਾਅ ਦੇ ਵਿੱਚ ਬਚਾਅ, ਚੁੱਪ ਕਰਕੇ ਦਿਨ ਕੱਟੇ ਵਰਗੀ ਰੀਸ ਕੋਈ ਨਹੀਂ। ਅੱਜ ਹਾਲਾਤ ਇਹ ਬਣੇ ਪਏ ਆ। ਤੇ ਬਾਕੀ ਪੁਲਿਸ ਦੇ ਕੋਲੇ ਟੱਬਰੇ ਕੀ ਮੰਨਦਾ ਜਿਹੜਾ ਫੜਿਆ ਗਿਆ, ਤੇ ਇਹ ਆਉਣ ਵਾਲਾ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉੱਧਰ ਭ੍ਰਿਸ਼ਟਾਚਾਰੀਆਂ ਨੂੰ ਬਚਾਉਣ ਦੇ ਦੋਸ਼ 'ਚ ਐਸਐਸਪੀ ਸਸਪੈਂਡ ਹੋ ਗਿਆ ਜੀ, ਇਹ ਕਿੱਥੋਂ ਦੀ ਗੱਲ ਹੈ?
ਇਹ ਜੀ ਗੱਲ ਹੈਗੀ ਆ ਜਿਹੜੀ ਫਾਜ਼ਿਲਕਾ ਦੀ, ਕਿਉਂਕਿ ਆਪਾਂ ਕੱਲ੍ਹ ਵੀ SadeAala ਤੇ ਖਬਰ ਸਾਂਝੀ ਕੀਤੀ ਸੀ ਬਈ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਤੇ ਚਾਰ ਜਣੇ ਗ੍ਰਿਫਤਾਰ ਕੀਤੇ ਆ, ਐਸਐਚਓ ਸਮੇਤ, ਸਾਈਬਰ ਸੈੱਲ ਜਿਹੜਾ ਫਾਜ਼ਿਲਕਾ ਦਾ ਉਹਦੇ ਐਸਐਚਓ ਸਮੇਤ ਚਾਰ ਜਣੇ ਗ੍ਰਿਫਤਾਰ ਕੀਤੇ ਸੀਗੇ ਵਿਜੀਲੈਂਸ ਨੇ। ਇਹ ਇਸ ਕਰਕੇ ਗ੍ਰਿਫਤਾਰ ਕੀਤੇ ਸੀ ਕਿਉਂਕਿ ਇਹ ਇੱਕ ਬੱਚੇ ਦੇ ਵੱਲੋਂ ਜਿਹੜਾ ਪੋਰਨ ਲਿੰਕ ਦੇ ਉੱਤੇ ਕਲਿੱਕ ਕਰ ਲਿਆ ਗਿਆ ਜਾਂ ਉਹਨੂੰ ਸ਼ੇਅਰ ਕਰ ਲਿਆ ਗਿਆ, ਮਾਮਲਾ ਪੁਲਿਸ ਦੇ ਕੋਲੇ ਗਿਆ ਤੇ ਪੁਲਿਸ ਨੇ ਡਰਾਇਆ ਬਹੁਤ ਇਹਨਾਂ ਨੂੰ। ਉਹ ਕਹਿੰਦੇ ਜੀ ਕੇਸ ਬਣਨਾ ਬਹੁਤ ਵੱਡਾ ਕਿਉਂਕਿ ਪੋਰਨ ਸਾਈਟ ਦਾ ਮਾਮਲਾ, ਇਸ ਕਰਕੇ ਲੱਖ ਰੁਪਈਆ ਰਿਸ਼ਵਤ ਦੇ ਦਿਓ। ਤੇ ਲੱਖ ਰੁਪਈਆ ਰਿਸ਼ਵਤ ਲੈਂਦਾ ਤੇ ਰੰਗੇ ਹੱਥੀਂ ਗ੍ਰਿਫਤਾਰ ਕੀਤੇ ਗਏ ਆ, ਜਿਹੜੀ ਜਾਣਕਾਰੀ ਮਿਲੀ ਆ। ਤੇ ਹੁਣ ਉਸ ਤੋਂ ਅਗਲੀ ਗੱਲ ਇਹ ਆ ਵੀ ਚਲੋ ਇਹ ਗ੍ਰਿਫਤਾਰ ਤਾਂ ਕਰ ਲਏ, ਤੇ ਹੁਣ ਐਸਐਸਪੀ ਦਾ ਕਸੂਰ ਕੀ ਆ? ਐਸਐਸਪੀ ਦਾ ਕਸੂਰ ਵਰਿੰਦਰ ਸਿੰਘ ਬਰਾੜ ਦਾ ਇਹ ਮੰਨਿਆ ਗਿਆ ਫਾਜ਼ਿਲਕਾ ਵਾਲੇ ਦਾ, ਵੀ ਉਹਨਾਂ ਨੇ ਆਪਣੇ ਸ਼ਹਿਰ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਵੇਲੇ ਸਿਰ ਨਹੀਂ ਕੀਤੀ, ਬਣਦੀ ਸਰਦੀ ਕਾਰਵਾਈ ਨਹੀਂ ਕੀਤੀ, ਜਿਹੜੇ ਕਿ ਇਸ ਵੇਲੇ ਰਿਸ਼ਵਤ ਲੈਂਦੇ ਸੀਗੇ। ਸੋ ਇਹਨਾਂ ਨੂੰ ਇਸ ਕਰਕੇ ਪਤਾ ਲੱਗਾ ਵੀ ਭਾਈ ਸਸਪੈਂਡ ਕਰ ਦਿੱਤਾ ਗਿਆ। ਸੋ Punjab ਦੀ ਪੁਲਿਸ ਆ ਜਿਹੜੀ, ਉਹ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਆ ਕਿ ਭਾਈ ਅਸੀਂ ਕਿੰਨੇ ਸਰਗਰਮ ਆ, ਅਸੀਂ ਕਿਸ ਤਰੀਕੇ ਦੇ ਨਾਲ ਗਲਤ ਕੰਮ ਹੋਣ ਨਹੀਂ ਦਿੰਦੇਗੇ। ਤੇ ਬਾਕੀ ਭਾਈ ਆਪਾਂ ਨੂੰ ਪਤਾ ਹੀ ਵੀ Punjab ਦੀ ਪੁਲਿਸ ਦਾ ਕੀ ਅਤੀਤ ਆ, Punjab ਦੀ ਪੁਲਿਸ ਹੁਣ ਤੱਕ ਕੀ ਕੁਝ ਕਰਦੀ ਰਹੀ ਆ। ਤੇ Punjab ਦੀ ਪੁਲਿਸ ਦਾ ਇੱਕ ਨਵਾਂ ਕਿੱਸਾ ਵੀ ਮੈਂ ਹੁਣ ਸਾਂਝਾ ਕਰਨ ਨੂੰ ਮੇਰੇ ਮਨ ਦੇ ਵਿੱਚੋਂ ਰਹਿ ਜੇ। ਪਿਛਲੇ ਦਿਨੀ ਇਹ ਬਠਿੰਡੇ ਤੋਂ ਖਬਰ ਆਈ ਆ, ਸੀਆਈਏ ਸਟਾਫ ਟੂ ਦੇ ਚਾਰ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਆ। ਚਾਰ ਪੁਲਿਸ ਮੁਲਾਜ਼ਮਾਂ ਸਮੇਤ ਟੋਟਲ ਛੇ ਜਣੇ ਸਸਪੈਂਡ ਕੀਤੇ ਆ। ਉਹ ਕਿਉਂ ਕੀਤੇ ਆ? ਕਿਉਂਕਿ ਇਹਨਾਂ ਦੇ ਉੱਤੇ ਦੋਸ਼ ਆ ਵੀ ਹਿਰਾਸਤ ਦੇ ਵਿੱਚ ਲਏ ਹੋਏ ਇੱਕ ਮੁੰਡੇ ਨੂੰ ਕਰੰਟ ਲਾ ਕੇ ਮਾਰ ਦਿੱਤਾ ਗਿਆ, ਕਰੰਟ ਲਾ ਕੇ ਮੁੰਡਾ ਮਾਰਤਾ। ਤੇ ਵਜ੍ਹਾ ਕੀ ਸੀ? ਪੁਲਿਸ ਨੇ ਉਹਨੂੰ ਚੱਕਿਆ ਸੀ ਨਸ਼ੇ ਦੇ ਮਾਮਲੇ ਦੇ ਵਿੱਚ, ਸੀਆਈਏ ਸਟਾਫ ਆ ਜਿਹੜਾ ਉਹਨੇ ਕੁੱਟ ਕੇ ਤੇ ਉਹਦੇ ਨਾਲ ਅਣਮਨੁੱਖੀ ਵਿਹਾਰ ਕਰਕੇ ਦੋਸ਼ ਲੱਗੇ ਵੀ ਉਹ ਮੁੰਡਾ ਮਾਰਤਾ। ਹੁਣ ਉਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਉੱਤੇ ਪਰਚਾ ਦਰਜ ਹੋਇਆ। ਮਤਲਬ ਭਾਈ ਇਹ ਆ ਵੀ Punjab ਪੁਲਿਸ ਆਹ ਕੁਝ ਵੀ ਕਰਦੀ ਆ, Punjab ਦੀ ਪੁਲਿਸ ਰਿਸ਼ਵਤ ਵੀ ਲੈਂਦੀ ਤੇ Punjab ਦੀ ਪੁਲਿਸ ਅੱਤਿਆਚਾਰ ਵੀ ਕਰਦੀ ਆ। ਹਾਲੇ ਕੋਈ ਬਹੁਤਾ ਲੰਮਾ ਸਮਾਂ ਨਹੀਂ ਹੋਇਆ ਆ ਅਮਨਦੀਪ ਕੌਰ ਥਾਰ ਵਾਲੀ ਬਾਰੇ ਕਿਹੋ ਜਿਹੀਆਂ ਖਬਰਾਂ ਆਈਆਂ ਚਿੱਟੇ ਵਾਲੀ ਬਾਰੇ, ਬਹੁਤਾ ਸਮਾਂ ਨਹੀਂ ਹੋਇਆ ਜਦੋਂ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ, ਕਿਉਂਕਿ ਉਹਨਾਂ ਦੇ ਉੱਤੇ ਦੋਸ਼ ਆ ਵੀ ਭਾਈ ਉਹਨਾਂ ਨੇ ਕੁੱਟਿਆ ਕਿਸ ਤਰੀਕੇ ਦੇ ਨਾਲ ਆ ਕਰਨਲ ਬਾਠ ਤੇ ਉਹਦੇ ਮੁੰਡੇ ਨੂੰ। ਸੋ ਆਹ Punjab ਪੁਲਿਸ ਦਾ ਕਿਰਦਾਰ ਆ। ਕੱਲ ਤਾਂ ਹੁਣ ਉਹ ਜਿਹੜਾ ਬਠਿੰਡੇ ਵਾਲਾ ਕੇਸ ਆ ਸੀਆਈਏ ਸਟਾਫ ਵਾਲਾ, ਉਹ ਮ੍ਰਿਤਕ ਮੁੰਡੇ ਦੇ ਮਾਪਿਆਂ ਨੇ ਗੱਲ ਕਹੀ ਹੈ ਵੀ ਚੁਰਾਸੀ ਦੇ ਵਿੱਚ ਜਿਵੇਂ ਪੁਲਿਸ ਕਰਦੀ ਹੁੰਦੀ ਸੀ ਵੀ ਝੂਠਾ ਕੇਸ ਬਣਾ ਲਓ ਆਪਦੀਆਂ ਫੀਤੀਆਂ ਲਵਾਉਣ ਦੇ ਲਈ, ਆਪਦੀ ਪ੍ਰਮੋਸ਼ਨ ਦੇ ਲਈ, ਤੇ ਵੱਡੇ ਕੇਸ ਦਿਖਾਉਣ ਦੇ ਚੱਕਰ ਦੇ ਵਿੱਚ ਬੇਕਸੂਰ ਨੂੰ ਮਾਰ ਦਿਓ। ਉਹ ਕਹਿੰਦੇ ਵੀ ਅੱਜ ਦੀ ਤਰੀਕ ਦੇ ਵਿੱਚ ਵੀ ਉਵੇਂ ਹੀ ਕੁਝ ਹੋ ਰਿਹਾ। ਤੇ ਉਹਨਾਂ ਨੇ ਕਿਹਾ ਜੀ ਆਹ ਸਾਡਾ ਪੁੱਤ, ਸਾਡਾ ਪਰਿਵਾਰਕ ਮੈਂਬਰ ਇਸ ਗੱਲ ਦੀ ਉਦਾਹਰਨ ਆ ਵੀ ਆਹ ਦੇਖੋ ਬਿਨਾਂ ਕਸੂਰੋਂ ਮਾਰਤਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਆ ਕਿ ਰਾਜਾ ਵੜਿੰਗ ਹੋਰਾਂ ਨੇ ਵੀ Punjab ਸਰਕਾਰ ਤੇ ਸਵਾਲ ਚੁੱਕੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਦੇਖੋ, ਰਾਜਾ ਵੜਿੰਗ ਨੇ ਸਵਾਲ ਇਹ ਚੁੱਕੇ ਜੀ ਕਿ Punjab ਦੇ ਵਿੱਚ ਸਾਰਾ ਕੁਝ ਠੀਕ ਨਹੀਂ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ, Punjab ਦੇ ਵਿੱਚ ਸਵੇਰ ਦੇ ਵੇਲੇ ਤੋਂ ਲੈ ਕੇ ਸ਼ਾਮ ਤੱਕ ਨਸ਼ਾ ਚੱਲਦਾ ਹੈਗਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੌਣ ਕਹਿੰਦਾ ਵੀ Punjab ਦੇ ਵਿੱਚੋਂ ਨਸ਼ਾ ਮੁੱਕ ਗਿਆ? ਉਹ ਕਹਿੰਦੇ ਕੋਈ ਨਸ਼ਾ ਨਹੀਂ ਮੁੱਕਿਆ, ਇਸ ਤਰੀਕੇ ਨਾਲ ਕੋਈ ਨਸ਼ਾ ਮੁੱਕਣ ਦੀ ਸੰਭਾਵਨਾ ਹੈ ਨਹੀਂ, ਇਹ ਸਿਰਫ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਵੀ ਅਸੀਂ ਫੜ ਲਓ ਫੜ ਲਓ ਕਰਤੀ, ਵੀ ਉਹਨੂੰ ਵੀ ਫੜ ਲਿਆ, ਆਹ ਵੀ ਚੱਕਤਾ, ਆਹ ਵੀ ਕਰਤਾ, ਉਹ ਵੀ ਕਰਤਾ। ਹਕੀਕਤ ਦੇ ਵਿੱਚ Punjab ਦੇ ਵਿੱਚ ਜ਼ਹਿਰੀਲੀ ਦਾਰੂ ਵੀ ਵਿਕ ਰਹੀ ਹੈ, ਲੋਕ ਮਰ ਵੀ ਰਹੇ ਆ, ਥੈਲੀਆਂ ਵਾਲੀ ਸ਼ਰਾਬ ਵੀ ਵਿਕ ਰਹੀ ਆ। ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਵੀ ਅਸੀਂ ਚਿੱਟਾ ਮੁਕਤ ਕਰ ਰਹੇ ਆ, ਯੁੱਧ ਨਸ਼ਿਆਂ ਵਿਰੁੱਧ ਆ, ਨਸ਼ਾ ਮੁਕਤੀ ਮੁਹਿੰਮ ਆ, ਤੁਹਾਡੇ ਕੋਲ ਤਾਂ ਜ਼ਹਿਰੀਲੀ ਦਾਰੂ ਨਹੀਂ ਮੁੱਕ ਰਹੀ, ਬੰਦੇ ਮਰ ਰਹੇ ਆ। ਲੁਧਿਆਣੇ ਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਪ੍ਰਚਾਰ ਕਰਦਿਆਂ, ਆਪਦੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਬੋਲਦਿਆਂ ਆਹ ਗੱਲਾਂ ਕਹੀਆਂ।
ਹੁਣ ਉਸ ਤੋਂ ਅਗਲੀ ਗੱਲ ਇਹ ਹੈ ਵੀ ਜੇਕਰ ਆਪਾਂ ਐਨਾਲਿਸਿਸ ਕਰਕੇ ਦੇਖੀਏ, ਭਾਵੇਂ ਕਾਂਗਰਸ ਦੀ ਸਰਕਾਰ ਆ ਭਾਵੇਂ ਆਪ ਦੀ ਸਰਕਾਰ ਆ, ਲੱਛਣ ਲਗਭਗ ਇੱਕੋ ਜਿਹੇ ਰਹੇ ਆ। ਵੀਹ ਸੌ ਵੀਹ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਤੇ ਉਦੋਂ ਇੱਕ ਸੌ ਬੱਤੀ ਲੋਕ ਮਾਰੇ ਗਏ ਸੀਗੇ ਜੀ ਇਸੇ ਮਾਝਾ ਖੇਤਰ ਦੇ ਵਿੱਚ। ਉਹ ਜਿਹੜੇ ਮਾਝਾ ਖੇਤਰ ਦੇ ਵਿੱਚ ਲੋਕ ਉਦੋਂ ਮਰੇ ਆ ਤੇ ਉਹਨਾਂ ਦੇ ਬਾਰੇ ਆਪਾਂ ਜਾਣਦੇ ਜੀ ਕਿ ਆਮ ਆਦਮੀ ਪਾਰਟੀ ਰੌਲਾ ਪਾਉਂਦੀ ਹੁੰਦੀ ਸੀ ਵੀ ਭਾਈ ਜ਼ਹਿਰੀਲੀ ਦਾਰੂ ਰੋਕੀ ਨਹੀਂ ਇਹਨਾਂ ਨੇ, ਮੁੱਕੀ ਨਹੀਂ, ਆਹ ਹੋ ਗਿਆ ਆਹ ਹੋ ਗਿਆ, ਤੇ ਉਦੋਂ ਇਹਨਾਂ ਨੂੰ ਫਿਕਰ ਸੀ ਤੇ ਹੁਣ ਕਾਂਗਰਸੀਆਂ ਨੂੰ ਫਿਕਰ ਹੈਗਾ। ਤੇ ਮਤਲਬ ਇਹ ਆ ਵੀ ਦਾਰੂ ਦੇ ਨਾਲ ਲੋਕ ਮਰਦੇ ਰਹੇ ਆ, ਬਾਕੀ ਨਸ਼ਿਆਂ ਨਾਲ ਲੋਕ ਮਰਦੇ ਰਹੇ ਆ, ਨਾ ਲੋਕਾਂ ਨੂੰ ਆਪਣੀ ਜ਼ਿੰਦਗੀ ਦਾ ਕੋਈ ਫਿਕਰ ਆ, ਨਾ ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਕੋਈ ਫਿਕਰ ਆ, ਤੇ ਸਭ ਕੁਝ ਚੱਲੀ ਜਾਂਦਾ ਜੀ।
ਜੀ ਟਹਿਣਾ ਸਾਹਿਬ, ਉਧਰ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਵਿਧਾਨ ਸਭਾ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਜੀ।
ਦੇਖੋ ਜੀ, ਸਭ ਦੀ ਆਪੋ ਆਪਣੀ ਮਨ ਦੀ ਮੌਜ ਆ ਵੀ ਬੰਦੇ ਨੇ ਚੋਣ ਲੜਨੀ ਆ ਕਿ ਨਹੀਂ ਲੜਨੀ, ਲੜਨੀ ਆ ਤਾਂ ਕਿੱਥੋਂ ਲੜਨੀ ਆ। ਕੋਈ ਆਜ਼ਾਦ ਵੀ ਲੜ ਸਕਦਾ, ਕੋਈ ਕਿਸੇ ਪਾਰਟੀ ਦੇ ਵੱਲੋਂ ਵੀ ਲੜ ਸਕਦਾ। ਸਿੱਧੂ ਮੂਸੇਵਾਲਾ ਨੇ ਗਾਇਕ ਦੇ ਤੌਰ ਤੇ ਤਾਂ ਮਸ਼ਹੂਰੀ ਖੱਟੀ ਸੀ, ਪਰ ਵੀਹ ਸੌ ਬਾਈ ਦੇ ਵਿੱਚ ਉਹਨੇ ਚੋਣ ਲੜੀ ਸੀਗੀ ਤੇ ਉਹਨੇ ਲੜੀ ਜੀ ਕਾਂਗਰਸ ਦੇ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਕੋਲੋਂ ਉਹ ਹਾਰ ਗਿਆ। ਡਾਕਟਰ ਵਿਜੇ ਸਿੰਗਲਾ ਹੋਰੀ ਮਾਨਸਾ ਤੋਂ ਜਿੱਤ ਗਏ ਸੀ ਤੇ ਮੂਸੇਵਾਲਾ ਬਹੁਤ ਵੱਡੇ ਪ੍ਰਚਾਰ ਦੇ ਬਾਵਜੂਦ ਹਾਰ ਗਿਆ। ਹੁਣ ਉਸ ਤੋਂ ਬਾਅਦ ਬੜੀਆਂ ਖਬਰਾਂ ਆਈਆਂ ਸਾਹਮਣੇ, ਖਬਰਾਂ ਆਈਆਂ ਜੀ ਕਿ ਭਾਈ ਉਹ ਇਉਂ ਹਾਰਿਆ, ਇਦਾਂ ਹਾਰਿਆ, ਆਹ ਹੋਇਆ। ਪਰ ਜਦੋਂ ਹੁਣ ਸਿੱਧੂ ਮੂਸੇਵਾਲਾ ਦੀ ਮੌਤ ਹੋ ਗਈ ਆ ਤੇ ਉਸ ਤੋਂ ਕਤਲ ਕਰ ਦਿੱਤਾ ਗਿਆ ਉਹਨੂੰ, ਤੇ ਫਿਰ ਪਰਿਵਾਰ ਦੇ ਨਾਲ ਹਮਦਰਦੀ ਤਾਂ ਹੈਗੀ ਆ, ਪਰਿਵਾਰ ਦੇ ਨਾਲ ਹਮਦਰਦੀ ਆ ਜਿਹੜੀ ਉਹ ਸਾਰਿਆਂ ਦੀ ਹੈਗੀ ਆ ਤੇ ਹੋਣੀ ਕੁਦਰਤੀ ਵੀ ਆ। ਪਰ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਪੌਣੇ ਦੋ ਸਾਲ ਪਹਿਲਾਂ ਹੀ, ਯਾਨੀ ਕਿ ਹਾਲੇ ਵੀਹ ਸੌ ਸਤਾਈ ਦੇ ਵਿੱਚ ਵੋਟਾਂ ਪੈਣੀਆਂ, ਇਹਨਾਂ ਨੇ ਪੌਣੇ ਦੋ ਸਾਲ ਪਹਿਲਾਂ ਹੀ ਇਸ ਗੱਲ ਦਾ ਐਲਾਨ ਕਰਤਾ ਕਿ ਮੈਂ ਚੋਣ ਲੜੂੰਗਾ। ਇਹਨਾਂ ਨੇ ਇਹ ਗੱਲ ਕਹਿਤੀ ਹੈ ਜੀ ਕਿ ਮੈਨੂੰ ਚੋਣ ਲੜਨ ਤੋਂ ਕੋਈ ਰੋਕ ਨਹੀਂ ਸਕਦਾ, ਮੈਂ ਚੋਣ ਲੜਨੀ ਹੀ ਲੜਨੀ ਆ। ਤੇ ਗੱਲ ਇਹ ਆ ਕਿ ਉਹਨਾਂ ਨੇ ਇਹ ਗੱਲ ਕਹਿਤੀ ਹੈ ਜੀ ਕਿ ਇਸ ਵੇਲੇ ਜ਼ਰੂਰਤ ਆ ਕਿ ਭਾਈ ਮੇਰੀ ਮਦਦ ਵੀ ਕੀਤੀ ਜਾਵੇ ਤੇ ਮੈਂ ਬੀਤੇ ਦੇ ਵਿੱਚ ਬਹੁਤ ਕੁਝ ਹੰਢਾਇਆ ਆਪਦੇ ਪਿੰਡੇ ਦੇ ਉੱਤੇ, ਤੇ ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਕਿਸੇ ਨੇ ਕੁਝ ਨਹੀਂ ਕੀਤਾਗਾ ਤੇ ਸਰਕਾਰਾਂ ਦੇ ਵੱਲੋਂ ਮੈਨੂੰ ਇਨਸਾਫ ਨਹੀਂ ਦਿੱਤਾ ਗਿਆ ਤੇ ਮੈਂ ਇਸ ਵੇਲੇ ਸਿਰਫ ਇਨਸਾਫ ਚਾਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਇਸ ਵੇਲੇ ਜ਼ਰੂਰਤ ਮੁਤਾਬਕ ਚੋਣ ਲੜਨੀ ਮਹਿਸੂਸ ਕਰਦਾ, ਚੋਣ ਲੜੂੰਗਾ। ਤੇ ਇਹਨਾਂ ਨੇ ਜੀ ਵੀਹ ਸੌ ਸਤਾਈ ਦੇ ਵਿੱਚ ਮਾਨਸਾ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ। ਹਾਲਾਂਕਿ ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਭਾਈ ਇਹਨਾਂ ਦਾ ਫੈਸਲਾ ਗਲਤ ਆ, ਇਹਨਾਂ ਨੂੰ ਇਸ ਚੱਕਰ ਦੇ ਵਿੱਚ ਪੈਣਾ ਨਹੀਂ ਚਾਹੀਦਾ, ਪਰ ਹਰ ਬੰਦੇ ਦੇ ਆਪਣੀ ਮਨ ਦੀ ਮੌਜ ਆ, ਮਨ ਦੀ ਅਵਸਥਾ। ਕਈ ਵਾਰੀ ਇਹ ਹੁੰਦਾ ਜੀ ਕਿ ਪੁੱਤ ਆਪਦੇ ਪਿਓ ਦਾ ਸੁਪਨਾ ਪੂਰਾ ਕਰਦਾ ਵੀ ਭਾਈ ਮੈਂ ਜਿਹੜਾ ਕੁਛ ਮੇਰਾ ਬਾਪ ਨਹੀਂ ਕਰ ਸਕਿਆ ਉਹ ਮੈਂ ਕਰਦਾ। ਕਈ ਵਾਰੀ ਇਹ ਹੁੰਦਾ ਵੀ ਭਾਈ ਜਦੋਂ ਹੁਣ ਪੁੱਤ ਹੈ ਨਹੀਂਗਾ ਤੇ ਪੁੱਤ ਦੀ ਇੱਛਾ ਸੀ ਐਮ ਐਲ ਏ ਬਣਨਾ, ਤੇ ਹੋ ਸਕਦਾ ਬਾਪ ਸੋਚਦਾ ਹੋਵੇ ਜੀ ਕਿ ਮੈਂ ਉਹ ਸੁਪਨੇ ਨੂੰ ਪੂਰਾ ਕਰਦਾ। ਚਲੋ ਵਕਤ ਦੱਸੂਗਾ ਜੀ ਕੀ ਬਣਦਾ ਕੀ ਨਹੀਂ ਬਣਦਾ, ਪਰ ਉਹਨਾਂ ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, Punjab ਦੀਆਂ ਜੇਲ੍ਹਾਂ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਤੇ ਹੁਣ ਵੀ ਜੇਲ੍ਹਾਂ ਨੂੰ ਲੈ ਕੇ ਖਬਰ ਆ ਗਈ ਹੈ ਕਿ ਕੈਦੀਆਂ ਨਾਲੋਂ ਬੰਦੀਆਂ ਦੀ ਭੀੜ ਹੈ ਬਹੁਤ ਜ਼ਿਆਦਾ।
ਦੇਖੋ ਜੀ, ਗੱਲ ਇਹ ਹੈ ਵੀ ਓਵਰ ਕਰਾਊਡਡ ਜੇਲ੍ਹਾਂ ਨੇ Punjab ਦੀਆਂ, ਬੇਹੱਦ ਇਹਦੇ ਵਿੱਚ ਭੀੜ ਭੜੱਕਾ। ਇੱਕ ਹੁੰਦੇ ਆ ਕੈਦੀ, ਦੂਜੇ ਹੁੰਦੇ ਬੰਦੀ। ਕੈਦੀ ਉਹ ਹੁੰਦੇ ਆ ਜਿਨ੍ਹਾਂ ਨੂੰ ਕਿ ਅਦਾਲਤ ਨੇ ਸਜ਼ਾ ਸੁਣਾ ਦਿੱਤੀ ਆ ਵੀ ਆ ਜੀ ਚੋਰੀ ਚ ਆਇਆ, ਠੱਗੀ ਚ ਆਇਆ, ਨਸ਼ੇ ਚ ਆਇਆ, ਕਤਲ ਚ ਆਇਆ, ਰੇਪ ਚ ਆਇਆ, ਜਿਵੇਂ ਵੀ ਆਇਆ, ਉਹਨੂੰ ਅਦਾਲਤ ਨੇ ਸਜ਼ਾ ਸੁਣਾਤੀ ਹੈ, ਜਿੰਨੀ ਵੀ ਸੁਣਾਈ ਹੈ, ਉਹ ਹੋ ਗਏ ਕੈਦੀ। ਇੱਕ ਹੁੰਦੇ ਬੰਦਿਆਂ ਦੇ ਉੱਤੇ ਪਰਚਾ ਦਰਜ ਆ, ਕੇਸ ਅਦਾਲਤ 'ਚ ਸੁਣਵਾਈ ਅਧੀਨ ਆ, ਉਹ ਬੰਦੀ ਨੇ, ਬੰਦ ਕੀਤੇ ਹੋਏ ਨੇ ਤੇ ਉਹ ਇਸ ਕਰਕੇ ਜੇਲ੍ਹਾਂ ਦੇ ਵਿੱਚ ਆ। Punjab ਦੀਆਂ ਜੇਲ੍ਹਾਂ ਦੇ ਵਿੱਚ ਬਿਆਸੀ ਫੀਸਦੀ ਤੋਂ ਵੱਧ ਲੋਕ ਇਸ ਵੇਲੇ ਬੰਦੀ ਆ, ਉਹ ਕੈਦੀ ਨਹੀਂ ਹੈਗੇ, ਉਹ ਬੰਦੀ ਆ। ਹਾਲੇ ਉਹਨਾਂ ਦੇ ਕੇਸ ਵਿਚਾਰ ਅਧੀਨ ਆ, ਤਰੀਕਾਂ ਪੈ ਰਹੀਆਂ। ਇਹਨਾਂ ਬੰਦੀਆਂ ਦੀ ਇੰਨੀ ਗਿਣਤੀ ਹੋ ਗਈ ਆ ਵੀ ਭਾਈ ਇਸ ਵੇਲੇ ਜੇਲ੍ਹਾਂ ਦੇ ਵਿੱਚ ਕੁਰਬਲ ਕੁਰਬਲ ਹੁੰਦੀ ਪਈ ਆ। ਜਿਵੇਂ ਲੁਧਿਆਣੇ ਦੇ ਵਿੱਚ ਆਟੋ ਚਾਟੋ ਵੱਜਦਾ, ਇਸ ਵੇਲੇ ਉੱਥੇ ਜੇਲ੍ਹਾਂ 'ਚ ਬੰਦੇ 'ਚ ਬੰਦਾ ਵੱਜਦਾ। ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ ਨਾ, ਉਹ ਕਹਿੰਦੀ ਜੀ ਨਸ਼ੇ ਦੇ ਮਾਮਲੇ 'ਚ ਅਸੀਂ ਇੰਨੇ ਫੜ ਲਏ, ਆਹ ਕਰ ਲਏ। ਹੁਣ ਇਹ ਤਾਂ ਹੈ ਨਹੀਂ ਵੀ ਫੜ ਲਏ ਤੇ ਅਗਲੇ ਦਿਨ ਅਦਾਲਤ ਨੇ ਸਜ਼ਾ ਸੁਣਾਤੀ, ਇਹ ਤਾਂ ਕਈ ਸਾਲ ਚੱਲਦੇ ਕੇਸ, ਉਨੀ ਦੇਰ ਤੱਕ ਇਹ ਬੰਦੀ ਰਹਿਣੇ ਆ। ਸੋ ਇਹ ਹੈ ਜੀ ਕਿ ਜਿਹੜੇ ਹੁਣ Punjab ਦੀ ਸਰਕਾਰ ਨੇ ਫੜ ਲਓ ਫੜ ਲਓ ਵਾਲਾ ਕੰਮ ਜਿਹਾ ਸ਼ੁਰੂ ਕੀਤਾ, ਉਹਨੂੰ ਵੀ ਫੜ ਲਓ, ਉਹਨੂੰ ਵੀ ਫੜ ਲਓ, ਆਹ ਵੀ ਫੜ ਲਓ, ਆਹ ਵੀ ਫੜ ਲਓ, ਨਸ਼ੇ ਵਾਲੇ ਆਹ ਵੀ ਫੜ ਲਓ, ਉਹਦੇ ਕਰਕੇ ਬੰਦੀਆਂ ਦੀ ਗਿਣਤੀ ਇੰਨੀ ਵੱਧ ਗਈ ਆ ਵੀ ਸੈਂਤੀ ਹਜ਼ਾਰ ਤੇ ਕੁਝ ਸੌ ਇਸ ਵੇਲੇ Punjab ਦੀਆਂ ਜੇਲ੍ਹਾਂ ਦੇ ਵਿੱਚ ਟੋਟਲ ਬੰਦੀ ਤੇ ਕੈਦੀ ਬੰਦ ਆ। ਉਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਇਸ ਵੇਲੇ ਬੰਦੀਆਂ ਦੀ ਆ, ਯਾਨੀ ਕਿ ਅੱਸੀ ਪਰਸੈਂਟ ਤੋਂ ਵੱਧ ਜੀ।
ਜੀ, ਤੇ ਟਹਿਣਾ ਸਾਹਿਬ, ਹਰਿਆਣਾ 'ਚ ਕਹਿੰਦੇ ਮੌਕ ਡਰਿਲ ਹੋਣੀ ਹੈ ਤੇ Punjab 'ਚ ਵੀ ਬੱਤੀਆਂ ਬੰਦ ਰਹਿਣਗੀਆਂ ਜੀ।
ਹਾਂ ਬਿਲਕੁਲ ਜੀ ਬਿਲਕੁਲ, ਹਰਿਆਣਾ ਦੇ ਵਿੱਚ ਮੌਕ ਡਰਿਲ ਹੋਣ ਲੱਗੀ ਹੈ ਜੀ, ਉਹ ਅੱਜ ਹੋਣੀ ਆ। ਇੱਥੇ ਬੱਤੀਆਂ ਬੰਦ ਰਹਿਣਗੀਆਂ, ਸ਼ਾਮੀ ਪੰਜ ਵਜੇ ਤੋਂ ਬਾਅਦ ਇਹ ਮੌਕ ਡਰਿਲ ਹੋਣੀ ਆ। ਰਾਤ ਦੇ ਵੇਲੇ ਪੰਦਰਾਂ ਮਿੰਟ ਦੇ ਲਈ ਬੱਤੀਆਂ ਬੰਦ ਰੱਖੀਆਂ ਜਾਣਗੀਆਂ। ਇਹ ਮੌਕ ਡਰਿਲ ਆ ਜਿਹੜੀ ਉਹ ਉਧਰ ਜੰਮੂ ਵੱਲ ਵੀ ਹੋਣੀ ਆ ਤੇ ਹੋਰ ਵੱਖ-ਵੱਖ ਥਾਵਾਂ ਦੇ ਵੱਲ ਵੀ ਹੋਊਗੀ। ਉਹਦਾ ਕਾਰਨ ਇਹ ਜੀ ਕਿ ਇੱਥੇ ਵੀ ਇੱਕ ਵਾਰੀ ਫੇਰ ਅਭਿਆਸ ਕੀਤਾ ਜਾਵੇ, ਇੱਕ ਵਾਰੀ ਫੇਰ ਟ੍ਰੇਨਿੰਗ ਦਿੱਤੀ ਜਾਵੇ ਵੀ ਭਾਈ ਕਿਵੇਂ ਫਸਟ ਏਡ ਦੇਣੀ ਆ, ਕੀ ਕੁਝ ਕਰਨਾ ਹੈਗਾ, ਕਿਸ ਤਰੀਕੇ ਦੇ ਨਾਲ ਬਚਾਅ ਰੱਖਣਾ, ਕੀ ਕੁਝ ਇਹਦੇ 'ਚ ਹੋ ਸਕਦਾ, ਕਿਵੇਂ ਕਿਵੇਂ ਸਾਨੂੰ ਇਹਦੇ ਵਿੱਚ ਉਦਮ ਕਰਨੇ ਚਾਹੀਦੇ ਆ। ਇਹਦੇ ਕਰਕੇ ਸਾਰਾ ਕੁਝ ਕੀਤਾ ਜਾ ਰਿਹਾ। ਦੂਜੀ ਗੱਲ ਇਹ ਜੀ ਕਿ Punjab ਦੇ ਵਿੱਚ ਵੀ ਹੋਣੀ ਆ। ਪਹਿਲਾਂ Punjab ਦੇ ਬਾਰੇ ਖਬਰ ਆਈ ਸੀ ਕਿ ਅੱਜ ਹੀ ਹੋ ਜਾਣੀ ਆ, ਪਰ ਉਹ ਅੱਜ ਨਹੀਂ ਹੋਣੀ ਜੀ। Punjab ਦੀ ਤਰੀਕ ਹੈਗੀ ਜੀ ਤਿੰਨ ਮਈ। ਤਿੰਨ ਮਈ ਨੂੰ Punjab ਦੇ ਵਿੱਚ ਵੀ ਛੇ ਜ਼ਿਲ੍ਹੇ ਜਿਹੜੇ Punjab ਦੇ ਸਰਹੱਦੀ ਖੇਤਰ ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਫਾਜ਼ਿਲਕਾ, ਫਿਰੋਜ਼ਪੁਰ, amritsar, ਇਹਨਾਂ ਛੇ ਜ਼ਿਲ੍ਹਿਆਂ ਦੇ ਸਰਹੱਦੀ ਏਰੀਏ ਦੇ ਵਿੱਚ ਤੇ ਪਤਾ ਲੱਗਾ ਜੀ ਕਿ ਕੱਲ੍ਹ ਨੂੰ ਹੋਊਗੀ, ਤਿੰਨ ਤਰੀਕ ਨੂੰ ਮੌਕ ਡਰਿਲ ਹੋਊਗੀ ਤੇ ਇੱਥੇ ਵੀ ਇਸ ਤਰੀਕੇ ਦੇ ਉਦਮ ਹੋਣੇ ਆ। ਸੋ ਇਹ ਜੀ ਕਿ ਸਾਰੇ ਲੋਕਾਂ ਦਾ ਬਚਾਅ ਰਵੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਸਾਰੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਇਹ ਆ ਵੀ ਜੇਕਰ ਅਣਸੁਖਾਵਾਂ ਮਾਹੌਲ ਫੇਰ ਪੈਦਾ ਹੋ ਜਾਂਦਾ, ਜਿਵੇਂ ਕਿ ਹਵਾਈ ਹਮਲਾ ਹੁੰਦਾ, ਲੜਾਈ ਲੱਗਦੀ ਆ, ਕੁਛ ਇੱਦਾਂ ਦਾ ਹੁੰਦਾ, ਤਾਂ ਇਹ ਉਹਦੇ ਲਈ ਪ੍ਰਬੰਧ ਕੀਤਾ ਜਾ ਰਿਹਾ ਜੀ।
ਜੀ, ਤੇ ਟਹਿਣਾ ਸਾਹਿਬ, Corona ਨੂੰ ਲੈ ਕੇ ਖਬਰਾਂ ਆਉਣੀਆਂ ਫਿਰ ਤੋਂ ਸ਼ੁਰੂ ਹੋ ਗਈਆਂ ਨੇ ਜੀ। Punjab ਦੇ Corona ਮਰੀਜ਼ ਦੀ ਚੰਡੀਗੜ੍ਹ ਦੇ ਵਿੱਚ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ, ਇਹ ਲੁਧਿਆਣੇ ਵੱਲ ਦਾ ਰਹਿਣ ਵਾਲਾ ਸੀ। ਇਹਦਾ ਨਾਂ ਹੈਗਾ ਜੀ, ਜੇ ਮੈਂ ਗਲਤ ਨਾ ਹੋਵਾਂ ਤਾਂ ਰਾਜਕੁਮਾਰ। ਇਹ ਚੰਡੀਗੜ੍ਹ ਦੇ ਸੈਕਟਰ ਬੱਤੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਸੀ ਤੇ ਉੱਥੇ ਪਤਾ ਲੱਗਾ ਜੀ ਕਿ ਇਹਦੀ ਮੌਤ ਹੋ ਗਈ ਆ। ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਇੱਕ Corona ਕੇਸ ਚੱਲ ਰਿਹਾ।
Corona ਕੇਸ ਇੱਕ ਫਿਰੋਜ਼ਪੁਰ ਦੇ ਵਿੱਚ ਵੀ ਹੈਗਾ। ਸੋ ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ Punjab ਦੇ ਵਿੱਚ ਇਹ ਜਿਹੜੇ Corona ਪੀੜਤ ਆ, ਉਹਨਾਂ ਦੀ ਗਿਣਤੀ ਵੱਧ ਰਹੀ ਆ। ਇੱਕ ਕੇਸ ਇਸ ਵੇਲੇ ਚੱਲ ਰਿਹਾ, ਇੱਕ ਕੇਸ ਵਾਲੇ ਦੀ ਮੌਤ ਹੋ ਗਈ ਆ। ਲੰਘੇ ਕੱਲ Bharat ਦੇ ਕੇਂਦਰੀ ਸਿਹਤ ਮੰਤਰੀ ਨੇ ਕਿਹਾ ਕਿ ਪਿਛਲੇ ਨੌਂ ਦਿਨਾਂ ਦੇ ਵਿੱਚ, ਸਿਰਫ ਨੌਂ ਦਿਨਾਂ ਦੇ ਵਿੱਚ ਤੇ ਕੇਸ ਦੋ ਸੌ ਸਤਵੰਜਾ ਤੋਂ ਵੱਧ ਕੇ ਦੋ ਹਜ਼ਾਰ ਤੋਂ ਪਾਰ ਹੋ ਗਏ ਆ। ਦਸ ਮੌਤਾਂ ਹੁਣ ਤੱਕ Corona ਦੇ ਕਰਕੇ ਹੋ ਗਈਆਂ ਜੀ Bharat ਦੇ ਵਿੱਚ। ਤੇ ਇਹਦੇ ਵਿੱਚ ਹਰਿਆਣੇ ਦੇ ਵਿੱਚ ਅਠਾਰਾਂ ਕੇਸ ਆ, ਸਭ ਤੋਂ ਵੱਧ ਕੇਰਲ ਦੇ ਵਿੱਚ ਕੇਸ ਆ ਤੇ ਮਹਾਰਾਸ਼ਟਰ ਦੂਜੇ ਨੰਬਰ ਦੇ ਉੱਤੇ ਆ। ਦਿੱਲੀ ਦੇ ਵਿੱਚ ਵੀ ਸੌ ਤੋਂ ਵੱਧ ਕੇਸ ਇਸ ਵੇਲੇ ਹੈਗਾ। ਸੋ ਬੇਨਤੀ ਸਿਰਫ ਇਹ ਆ Punjab ਦੇ ਲੋਕਾਂ ਨੂੰ ਜਾਂ ਪੰਜਾਬੋਂ ਬਾਹਰਲਿਆਂ ਨੂੰ ਵੀ, ਵੀ ਭਾਈ ਆਪਣੀ ਸਿਹਤ ਦਾ ਖਿਆਲ ਰੱਖੋ, ਬਚਾਅ ਦੇ ਵਿੱਚ ਬਚਾਅ, ਬਚਣ ਦੀ ਕੋਸ਼ਿਸ਼ ਕਰੋ। ਜਦੋਂ ਕੋਈ ਆਪਣਾ ਨੁਕਸਾਨ ਹੋ ਜਾਂਦਾ ਫਿਰ ਆਪਾਂ ਉਹਦੀ ਭਰਪਾਈ ਨਹੀਂ ਕਰ ਸਕਦੇ। ਕਈ ਵਾਰੀ ਸਾਡੇ ਪੰਜਾਬੀਆਂ ਦੇ ਤਾਂ ਚਲੋ ਸੁਭਾਅ ਦੇ ਵਿੱਚ ਆ ਵੀ ਲੈ ਮੈਂ ਨਹੀਂ Corona ਕਰਾਉਣਾ ਨੂੰ ਮੰਨਦਾ, ਕਿਹੜਾ Corona, ਸਭ ਡਰਾਮਾ ਹੈਗਾ, ਇਹ ਪਿਛਲੀ ਵਾਰੀ ਵੀ ਡਰਾਮਾ ਹੋਇਆ ਸੀ। ਹਾਂ, ਇਹ ਗੱਲ ਸੱਚੀ ਹੈ ਵੀ ਪਿਛਲੀ ਵਾਰੀ ਸਾਡੇ ਕੌੜੇ ਤਜਰਬੇ ਹੋਏ ਆ। ਇਹ ਗੱਲ ਸੱਚੀ ਹੈ ਜੀ ਕਿ ਪਿਛਲੀ ਵਾਰ ਸਾਨੂੰ ਲੁੱਟਿਆ ਬੜਾ ਗਿਆ। ਇਹ ਗੱਲ ਸੱਚੀ ਹੈ ਵੀ ਪੈਨਿਕ ਹੋਏ ਲੋਕਾਂ ਦੇ ਨਾਲ ਬੜਾ ਕੁਝ ਹੋਇਆ। ਪਰ ਭਾਈ Corona ਦਾ ਜੇ ਐਨ ਵਨ ਵੇਰੀਐਂਟ ਆ ਜਿਹੜਾ, ਉਹ ਇੱਕ ਵਾਰ ਫਿਰ ਵੱਖ-ਵੱਖ ਦੇਸ਼ਾਂ ਦੇ ਵਿੱਚ ਅਸਰ ਦਿਖਾ ਰਿਹਾ ਤੇ ਉਹਦੇ ਵਿੱਚ Punjab ਵੀ ਸ਼ਾਮਲ ਹੈ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।